ਇਹ ਸਾਡੀ ਖੁਸ਼ਕਿਸਮਤੀ ਹੈ ਕਿ ਕੌਮ ਵਿੱਚ ਕਦੀ ਕੋਈ ਦੁਬਿਧਾ ਪੈ ਜੇ ਤਾਂ ਇੱਥੇ ਅਸੀਂ ਸਾਰੇ ਇਕੱਠੇ ਹੋ ਕੇ ਉਸ ਦੁਬਿਧਾ ਦਾ ਨੂੰ ਦੂਰ ਕਰ ਸਕਦੇ ਹਾਂ। ਔਰ ਜੋ ਇੱਥੇ ਤਖਤ ਦੀ ਮਹਾਨਤਾ ਹੈ ਕਿ ਜੋ ਗੁਰੂ ਦਾ ਸੰਦੇਸ਼ ਹੈ, ਇੱਥੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਉਹ ਸਾਨੂੰ ਦਿਸ਼ਾ ਨਿਰਦੇਸ਼ ਸਿੱਖਾਂ ਨੂੰ ਦਿੰਦੇ ਆ। ਦਹਲੀਜ਼ ਦਰਸ਼ਨੀ ਡਿਉਢੀ ਦੇ ਬਾਹਰ ਅਸੀਂ ਸਾਰੇ ਕਿਸੇ ਪਦਵੀ ਚ ਹੋਈਏ, ਲੇਕਿਨ ਜਦੋਂ ਅਸੀਂ ਦਹਲੀਜ਼ ਤੋਂ ਅੰਦਰ ਜਾਂਦੇ ਹਾਂ ਉਦੋਂ ਸਿੱਖ ਤੇ ਗੁਰੂ ਦਾ ਸਿੱਧਾ ਨਾਤਾ ਬਣ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ ਲੈ ਜੇ ਬਖਸ਼ੇ ਤਾਂ ਗੁਰ ਵਡਿਆਈ। ਇਹ ਉਹਦੀ ਵਡਿਆਈ ਹੈ। ਜਿਹੜਾ ਗਲਤੀ ਕਰੇ ਉਹਨੂੰ ਝਿੜਕਦਾ ਵੀ ਹੈ ਤੇ ਕਰ ਉਪਦੇਸ਼ ਝਿੜਕੇ ਬਹੁਤ ਪਾਤੀ ਬਹੁਰ ਪਿਤਾ ਗਲ ਲਾਵੇ, ਫਿਰ ਉਹ ਗਲ ਵੀ ਲਾਉਂਦਾ, ਉਹ ਬਖਸ਼ਦਾ ਵੀ ਹੈ। ਸੋ ਇਹ ਬਖਸ਼ਿੰਦ ਵੀ ਹੈ, ਝਿੜਕਦਾ ਵੀ ਹੈ, ਆਦੇਸ਼ ਵੀ ਜਾਰੀ ਕਰਦੇ, ਸੰਦੇਸ਼ ਵੀ ਕਰਦੇ, ਹਦਾਇਤਾਂ ਵੀ ਕਰਦੇ। ਇਸ ਕਰਕੇ ਮੈਂ ਸਮਝਦੀ ਹਾਂ ਕਿ ਅੱਜ ਸਾਨੂੰ ਸਕੂਨ ਹੋਵੇਗਾ, ਰਾਹਤ ਮਿਲੇਗੀ ਕਿ ਅੱਜ ਕੌਮ 'ਚ ਜਿਹੜੀ ਦੁਬਿਧਾ ਪਈ ਸੀ ਉਹ ਦੁਬਿਧਾ ਨੂੰ ਖਤਮ ਕਰਨ ਵਾਸਤੇ ਸਿੰਘ ਸਾਹਿਬਾਨ ਬਹੁਤ ਸੁਚੱਜਤਾ ਦੇ ਨਾਲ ਜੋ ਗੁਰੂ ਦੀ ਮਰਿਆਦਾ ਹੈ, ਜੋ ਪਰੰਪਰਾ ਹੈ, ਜੋ ਸਿਧਾਂਤ ਹਨ, ਉਹਦੇ ਅਨੁਸਾਰ ਸਾਨੂੰ ਉਪਦੇਸ਼ ਦੇਣਗੇ।
ਅਕਾਲੀ ਦਲ ਜਿਹੜਾ ਤੁਸੀਂ ਕਹਿੰਦੇ ਸੀ ਹਾਸ਼ੀਏ ਤੇ ਚਲਾ ਗਿਆ, ਲੱਗਦਾ ਅੱਜ ਦੇ ਫੈਸਲੇ ਤੋਂ ਬਾਅਦ ਫਿਰ
ਗੁਰੂ ਕਿਰਪਾ ਕਰੇਗਾ ਜੀ, ਗੁਰੂ ਕਿਰਪਾ ਕਰੇਗਾ। ਦੇਖੋ ਐਡੇ ਵੱਡਾ ਵੱਡਾ ਗੁਰੂ ਹੈ, ਸਮਰੱਥ ਗੁਰੂ ਹੈ, ਸਿਰ ਤੇ ਹੱਥ ਰੱਖੇਗਾ ਔਰ ਸਾਰੀ ਦੁਬਿਧਾ ਦੂਰ ਹੋਏਗੀ।
ਇੱਕ ਮਿੰਟ, ਇੱਕ ਮਿੰਟ ਬੋਲਣ। ਲੱਗਦਾ ਇੱਥੇ ਫੈਸਲਾ ਮਨਜ਼ੂਰ ਹੋਏਗਾ ਸਾਰਿਆਂ ਨੂੰ।
ਬੀਬੀ ਜੀ, ਅੱਜ ਤੋਂ ਬਾਅਦ
ਕਦੀ ਤੁਹਾਡੀ ਰਾਏ ਲਈ ਤੇ ਅੱਜ ਤੁਹਾਨੂੰ ਸਾਰਿਆਂ ਨੂੰ ਇਕੱਠੇ ਬੁਲਾ ਲਿਆ ਵਾ।
ਮੰਜੂ ਉਹ ਅਸੀਂ ਉਹ ਅਸੀਂ ਸਾਰਾ ਕੁਝ ਲਿਖ ਕੇ ਦਿੱਤਾ ਜੀ, ਸਪਸ਼ਟੀਕਰਨ ਦੇ ਦਿੱਤਾ ਹੋਇਆ ਹੈ। ਤੇ ਗੁਰੂ ਝਿੜਕਦਾ ਵੀ ਹੈ ਤੇ ਗੁਰੂ ਗਲ ਨਾਲ ਵੀ ਲਾਉਂਦਾ ਹੈ। ਜੇ ਗੁਰ ਝਿੜਕੇ ਤਾਂ ਮੀਠਾ ਲਾਗੇ, ਜੇ ਬਖਸ਼ੇ ਤਾਂ ਗੁਰ ਵਡਿਆਈ। ਅੱਜ ਉਹ ਬਖਸ਼ੇਗਾ ਵੀ, ਝਿੜਕੇਗਾ ਵੀ ਤੇ ਗਲ ਵੀ ਲਾਏਗਾ, ਸਾਨੂੰ ਤਾਂ ਮਿੱਠਾ ਲੱਗੇਗਾ।
ਅੱਜ ਇੱਥੇ ਫੈਸਲਾ ਮਨਜ਼ੂਰ ਹੋਏਗਾ ਸਾਰਿਆਂ ਨੂੰ, ਕਿੰਤੂ ਪਰੰਤੂ ਨਹੀਂ ਹੋਏਗੀ।
ਅੱਜ ਤੋਂ ਬਾਅਦ ਮਨਜ਼ੂਰ ਮਨਜ਼ੂਰ ਜੀ, ਮਿੱਠਾ ਕਰਕੇ ਮੰਨਾਂਗੇ ਜੀ ਹੁਕਮ।
ਅੱਜ ਸਾਰੇ।
ਉਹ ਤੁਸੀਂ ਮੇਰਾ ਵੀਰ ਦੁਨਿਆਵੀ ਬੰਦੇ ਜ਼ਿਆਦਾ ਬਣ ਗਏ ਹੋ। ਗੁਰੂ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਆ। ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ, ਗੁਰੂ ਸਾਹਿਬ ਦਾ ਮਹਾਨ ਤਖਤ ਹੈ, ਇਸ ਲਈ ਗੁਰੂ ਦੀ ਚਰਨ ਪਰਸਣ ਵਾਸਤੇ ਇਹ ਹਰ ਸਿੱਖ ਦਾ ਫਰਜ਼ ਬਣਦਾ ਔਰ ਅਸੀਂ ਵੀ ਗੁਰੂ ਦੇ ਨਤਮਸਤਕ ਹੋਣਾ ਹੈ। ਕਿਨ ਕਿਨ ਭੁੱਲਣ ਹਾਰ ਆ ਜੀ ਅਸੀਂ।
ਪਰ ਸੁਧਾਰ ਲਹਿਰ ਉਹੀ ਹੈਗੀ ਆ ਜੀ ਕਿ ਜਿਹੜੇ ਉਸ ਟਾਈਮ ਨਿੱਘ ਮਾਰਦੇ ਰਹੇ ਤੇ ਹੁਣ ਸਵਾਲ ਚੁੱਕ ਰਹੇ ਨੇ ਸੁਖਬੀਰ ਬਾਦਲ।
ਮੇਰਾ ਵੀਰ, ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਸੁਧਾਰ ਲਹਿਰ ਹੋਵੇ ਜਾਂ ਬਦਲਾਵ ਲਹਿਰ ਹੋਵੇ, ਇਹ ਨੌ ਨੇ ਮਤਲਬ ਬੰਦਿਆਂ ਦੇ ਪਾਏ। ਗੁਰੂ ਸਾਹਿਬ ਦੇ ਦਰ ਤੇ ਹਰੇਕ ਕੋਈ ਗੁਰੂ ਸਾਹਿਬ ਜਾਨੀ ਜਾਨ ਨੇ। ਗੁਰੂ ਸਾਹਿਬ ਦੇ ਕੋਲੋਂ ਕਾਹਦਾ ਲਕੋਆ ਭਾਈ? ਆਪ ਦਾ ਮਨ ਸਾਫ਼, ਦਿਲ ਸਾਫ਼ ਕਰਕੇ ਆਓ। ਔਰ ਗੁਰੂ ਸਾਹਿਬ ਦੇ ਅਸੀਂ ਖਿਨ ਖਿਨ, ਮੈਂ ਬਾਰ-ਬਾਰ ਕਹਿ ਰਿਹਾ ਸੀ ਤਾਂ ਨੂਨ ਹਰਾਮੀ ਗੁਨੇਗਾਰ ਹਾਂ, ਨਿਮਾਣਿਆਂ ਨੂੰ ਗੁਰੂ ਸਾਹਿਬ ਨੇ ਮਾਣ ਬਖਸ਼ਿਆ, ਅਸੀਂ ਤਾਂ ਖਿਨ ਖਿਨ ਭੁੱਲਣਹਾਰ ਔਰ ਗੁਰੂ ਸਾਹਿਬ ਦੇ ਚਰਨ ਪਰਸਨ ਵਾਸਤੇ ਆਏ ਆ। ਜਿਹਨੇ ਸਿਆਣਪ ਲੈ ਕੇ ਆਉਣੀ, ਸਿਆਣਪ ਲੈ ਕੇ ਆਵੇ ਭਾਈ। ਮੈਂ ਤਾਂ ਬਿਲਕੁਲ ਹੀ ਸਾਰਾ ਕੁਝ ਛੱਡ ਕੇ ਝੋਲੀ ਅੱਡ ਕੇ ਆਏ ਆ ਔਰ ਗੁਰੂ ਸਾਹਿਬ ਦਿਆਲੂ ਕਿਰਪਾਲੂ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਸਿੱਖਾਂ ਦਾ ਇੱਕ ਬਹੁਤ ਵੱਡਾ ਮਹਾਨ ਪਵਿੱਤਰ ਸਥਾਨ ਹੈ, ਜਿਹੜਾ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਸੇ ਸਿਧਾਂਤਾਂ ਅਧੀਨ, ਕਿਸੇ ਮਰਿਆਦਾ ਅਧੀਨ, ਕਿਸੇ ਪਰੰਪਰਾਵਾਂ ਦੇ ਅਧੀਨ ਇਹਨੂੰ ਸਿਰਜਣਾ ਕੀਤੀ। ਔਰ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਕੌਮ ਵਿੱਚ ਕਦੀ ਕੋਈ ਦੁਬਿਧਾ ਪੈ ਜੇ ਤਾਂ ਇੱਥੇ ਅਸੀਂ ਸਾਰੇ ਇਕੱਠੇ ਹੋ ਕੇ ਉਸ ਦੁਬਿਧਾ ਦਾ ਨੂੰ ਦੂਰ ਕਰ ਸਕਦੇ ਹਾਂ। ਔਰ ਜੋ ਇੱਥੇ ਤਖਤ ਦੀ ਮਹਾਨਤਾ ਹੈ ਕਿ ਜੋ ਗੁਰੂ ਦਾ ਸੰਦੇਸ਼ ਹੈ, ਇੱਥੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਉਹ ਸਾਨੂੰ ਦਿਸ਼ਾ ਨਿਰਦੇਸ਼ ਸਿੱਖਾਂ ਨੂੰ ਦਿੰਦੇ ਆ। ਦਹਲੀਜ਼ ਦਰਸ਼ਨੀ ਡਿਉਢੀ ਦੇ ਬਾਹਰ ਅਸੀਂ ਸਾਰੇ ਕਿਸੇ ਪਦਵੀ 'ਚ ਹੋਈਏ, ਲੇਕਿਨ ਜਦੋਂ ਅਸੀਂ ਦਹਲੀਜ਼ ਤੋਂ ਅੰਦਰ ਜਾਂਦੇ ਹਾਂ ਉਦੋਂ ਸਿੱਖ ਤੇ ਗੁਰੂ ਦਾ ਸਿੱਧਾ ਨਾਤਾ ਬਣ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ, ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ ਲੈ ਜੇ ਬਖਸ਼ੇ ਤਾਂ ਗੁਰ ਵਡਿਆਈ। ਇਹ ਉਹਦੀ ਵਡਿਆਈ ਹੈ। ਜਿਹੜਾ ਗਲਤੀ ਕਰੇ ਉਹਨੂੰ ਝਿੜਕਦਾ ਵੀ ਹੈ ਤੇ ਕਰ ਉਪਦੇਸ਼ ਝਿੜਕੇ ਬਹੁਤ ਪਾਤੀ ਬਹੁਤ ਪਿਤਾ ਗਲ ਲਾਵੇ, ਫਿਰ ਉਹ ਗਲ ਵੀ ਲਾਉਂਦਾ, ਉਹ ਬਖਸ਼ਦਾ ਵੀ ਹੈ। ਸੋ ਇਹ ਬਖਸ਼ਿੰਦ ਵੀ ਹੈ, ਝਿੜਕਦਾ ਵੀ ਹੈ, ਆਦੇਸ਼ ਵੀ ਜਾਰੀ ਕਰਦੇ, ਸੰਦੇਸ਼ ਵੀ ਕਰਦੇ, ਹਦਾਇਤਾਂ ਵੀ ਕਰਦੇ। ਇਸ ਕਰਕੇ ਮੈਂ ਸਮਝਦੀ ਹਾਂ ਕਿ ਅੱਜ ਸਾਨੂੰ ਸਕੂਨ ਹੋਵੇਗਾ, ਰਾਹਤ ਮਿਲੇਗੀ ਕਿ ਅੱਜ ਕੌਮ 'ਚ ਜਿਹੜੀ ਦੁਬਿਧਾ ਪਈ ਸੀ ਉਹ ਦੁਬਿਧਾ ਨੂੰ ਖਤਮ ਕਰਨ ਵਾਸਤੇ ਸਿੰਘ ਸਾਹਿਬਾਨ ਬਹੁਤ ਸੁਚੱਜਤਾ ਦੇ ਨਾਲ ਜੋ ਗੁਰੂ ਦੀ ਮਰਿਆਦਾ ਹੈ, ਜੋ ਪਰੰਪਰਾ ਹੈ, ਜੋ ਸਿਧਾਂਤ ਹਨ, ਉਹਦੇ ਅਨੁਸਾਰ ਸਾਨੂੰ ਉਪਦੇਸ਼ ਦੇਣਗੇ।
ਅਕਾਲੀ ਦਲ ਜਿਹੜਾ ਤੁਸੀਂ ਕਹਿੰਦੇ ਸੀ ਹਾਸ਼ੀਏ ਤੇ ਚਲਾ ਗਿਆ, ਲੱਗਦਾ ਅੱਜ ਦੇ ਫੈਸਲੇ ਤੋਂ ਬਾਅਦ ਫਿਰ ਉੱਥੇ ਆਵੇ?
ਗੁਰੂ ਕਿਰਪਾ ਕਰੇਗਾ ਜੀ, ਗੁਰੂ ਕਿਰਪਾ ਕਰੇਗਾ। ਦੇਖੋ, ਐਡੇ ਵੱਡਾ ਵੱਡਾ ਗੁਰੂ ਹੈ, ਸਮਰੱਥ ਗੁਰੂ ਹੈ, ਸਿਰ ਤੇ ਹੱਥ ਰੱਖੇਗਾ ਔਰ ਸਾਰੀ ਦੁਬਿਧਾ ਦੂਰ ਹੋਏਗੀ।
ਇੱਕ ਮਿੰਟ, ਇੱਕ ਮਿੰਟ ਬੋਲਣ।
ਲੱਗਦਾ ਇੱਥੇ ਫੈਸਲਾ ਮਨਜ਼ੂਰ ਹੋਏਗਾ ਸਾਰਿਆਂ ਨੂੰ।
ਵੀ ਸੁਖਬੀਰ ਸਿੰਘ ਬਾਦਲ ਹੋਣਾ ਨੇ ਫੈਸਲੇ ਲੈਣ ਤੋਂ ਪਹਿਲਾਂ ਕਦੀ ਪੁੱਛਿਆ ਸੀ, ਕਦੀ ਤੁਹਾਡੀ ਰਾਏ ਲਈ ਸੀ?
ਬੀਬੀ ਜੀ, ਅੱਜ ਤੋਂ ਬਾਅਦ ਕੋਈ ਕਿੰਤੂ ਪਰੰਤੂ ਨਹੀਂ ਹੋਊਗੀ।
ਤੇ ਅੱਜ ਤੁਹਾਨੂੰ ਸਾਰਿਆਂ ਨੂੰ ਇਕੱਠੇ ਬੁਲਾ ਲਿਆ ਵਾ।
ਉਹ ਅਸੀਂ ਉਹ ਅਸੀਂ ਸਾਰਾ ਕੁਝ ਲਿਖ ਕੇ ਦਿੱਤਾ ਜੀ, ਸਪਸ਼ਟੀਕਰਨ ਦੇ ਦਿੱਤਾ ਹੋਇਆ। ਤੇ ਗੁਰੂ ਝਿੜਕਦਾ ਵੀ ਹੈ ਤੇ ਗੁਰੂ ਗਲ ਨਾਲ ਵੀ ਲਾਉਂਦਾ ਹੈ। ਜੇ ਗੁਰ ਝਿੜਕੇ ਤਾਂ ਮੀਠਾ ਲਾਗੇ, ਜੇ ਬਖਸ਼ੇ ਤਾਂ ਗੁਰ ਵਡਿਆਈ। ਅੱਜ ਉਹ ਬਖਸ਼ੇਗਾ ਵੀ, ਝਿੜਕੇਗਾ ਵੀ ਤੇ ਗਲ ਵੀ ਲਾਏਗਾ, ਸਾਨੂੰ ਤਾਂ ਮਿੱਠਾ ਲੱਗੇਗਾ।
ਅੱਜ ਇੱਥੇ ਫੈਸਲਾ ਮਨਜ਼ੂਰ ਹੋਏਗਾ ਸਾਰਿਆਂ ਨੂੰ, ਕਿੰਤੂ ਪਰੰਤੂ ਨਹੀਂ ਹੋਏਗੀ।
ਮਨਜ਼ੂਰ ਜੀ, ਮਿੱਠਾ ਕਰਕੇ ਮੰਨਾਂਗੇ ਜੀ ਹੁਕਮ।
ਅੱਜ ਸਾਰੇ।
ਉਹ ਤੁਸੀਂ ਮੇਰਾ ਵੀਰ ਦੁਨਿਆਵੀ ਬੰਦੇ ਜ਼ਿਆਦਾ ਬਣ ਗਏ ਹੋ। ਗੁਰੂ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਆ। ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ, ਗੁਰੂ ਸਾਹਿਬ ਦਾ ਮਹਾਨ ਤਖਤ ਹੈ, ਇਸ ਲਈ ਗੁਰੂ ਦੀ ਚਰਨ ਪਰਸਣ ਵਾਸਤੇ ਇਹ ਹਰ ਸਿੱਖ ਦਾ ਫਰਜ਼ ਬਣਦਾ ਔਰ ਅਸੀਂ ਵੀ ਗੁਰੂ ਦੇ ਨਤਮਸਤਕ ਹੋਣਾ ਹੈ। ਕਿਨ ਕਿਨ ਭੁੱਲਣ ਹਾਰ ਆ ਜੀ ਅਸੀਂ।
ਪਰ ਸੁਧਾਰ ਲਹਿਰ ਉਹੀ ਹੈਗੀ ਆ ਜੀ ਕਿ ਜਿਹੜੇ ਉਸ ਟਾਈਮ ਨਿੱਘ ਮਾਰਦੇ ਰਹੇ ਤੇ ਹੁਣ ਸਵਾਲ ਚੁੱਕ ਰਹੇ ਨੇ ਸੁਖਬੀਰ ਬਾਦਲ।
ਮੇਰਾ ਵੀਰ, ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਸੁਧਾਰ ਲਹਿਰ ਹੋਵੇ ਜਾਂ ਬਦਲਾਵ ਲਹਿਰ ਹੋਵੇ, ਇਹ ਨੌ ਨੇ ਮਤਲਬ ਬੰਦਿਆਂ ਦੇ ਪਾਏ। ਗੁਰੂ ਸਾਹਿਬ ਦੇ ਦਰ ਤੇ ਹਰੇਕ ਕੋਈ ਗੁਰੂ ਸਾਹਿਬ ਜਾਨੀ ਜਾਨ ਨੇ, ਗੁਰੂ ਸਾਹਿਬ ਦੇ ਕੋਲੋਂ ਕਾਹਦਾ ਲੁਕੋ ਹੈ ਭਾਈ? ਆਪ ਦਾ ਮਨ ਸਾਫ਼, ਦਿਲ ਸਾਫ਼ ਕਰਕੇ ਆਓ। ਔਰ ਗੁਰੂ ਸਾਹਿਬ ਦੇ ਅਸੀਂ ਖਿਨ ਖਿਨ, ਮੈਂ ਬਾਰ-ਬਾਰ ਕਹਿ ਰਿਹਾ ਸੀ ਤਾਂ ਨੂਨ ਹਰਾਮੀ ਗੁਨੇਗਾਰ ਹਾਂ, ਨਿਮਾਣਿਆਂ ਨੂੰ ਗੁਰੂ ਸਾਹਿਬ ਨੇ ਮਾਣ ਬਖਸ਼ਿਆ, ਅਸੀਂ ਤਾਂ ਖਿਨ ਖਿਨ ਭੁੱਲਣਹਾਰ ਔਰ ਗੁਰੂ ਸਾਹਿਬ ਦੇ ਚਰਨ ਪਰਸਨ ਵਾਸਤੇ ਆਏ ਆ। ਜਿਹਨੇ ਸਿਆਣਪ ਲੈ ਕੇ ਆਉਣੀ, ਸਿਆਣਪ ਲੈ ਕੇ ਆਵੇ ਭਾਈ। ਮੈਂ ਤਾਂ ਬਿਲਕੁਲ ਹੀ ਸਾਰਾ ਕੁਝ ਛੱਡ ਕੇ ਝੋਲੀ ਅੱਡ ਕੇ ਆਏ ਆ ਔਰ ਗੁਰੂ ਸਾਹਿਬ ਦਿਆਲੂ ਕਿਰਪਾਲੂ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਸਿੱਖਾਂ ਦਾ ਇੱਕ ਬਹੁਤ ਵੱਡਾ ਮਹਾਨ ਪਵਿੱਤਰ ਸਥਾਨ ਹੈ, ਜਿਹੜਾ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਸੇ ਸਿਧਾਂਤਾਂ ਅਧੀਨ, ਕਿਸੇ ਮਰਿਆਦਾ ਅਧੀਨ, ਕਿਸੇ ਪਰੰਪਰਾਵਾਂ ਦੇ ਅਧੀਨ ਇਹਨੂੰ ਸਿਰਜਣਾ ਕੀਤੀ। ਔਰ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਕੌਮ ਵਿੱਚ ਕਦੀ ਕੋਈ ਦੁਬਿਧਾ ਪੈ ਜੇ ਤਾਂ ਇੱਥੇ ਅਸੀਂ ਸਾਰੇ ਇਕੱਠੇ ਹੋ ਕੇ ਉਸ ਦੁਬਿਧਾ ਦਾ ਨੂੰ ਦੂਰ ਕਰ ਸਕਦੇ ਹਾਂ। ਔਰ ਜੋ ਇੱਥੇ ਤਖਤ ਦੀ ਮਹਾਨਤਾ ਹੈ ਕਿ ਜੋ ਗੁਰੂ ਦਾ ਸੰਦੇਸ਼ ਹੈ, ਇੱਥੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਉਹ ਸਾਨੂੰ ਦਿਸ਼ਾ ਨਿਰਦੇਸ਼ ਸਿੱਖਾਂ ਨੂੰ ਦਿੰਦੇ ਆ। ਦਹਲੀਜ਼ ਦਰਸ਼ਨੀ ਡਿਉਢੀ ਦੇ ਬਾਹਰ ਅਸੀਂ ਸਾਰੇ ਕਿਸੇ ਪਦਵੀ 'ਚ ਹੋਈਏ, ਲੇਕਿਨ ਜਦੋਂ ਅਸੀਂ ਦਹਲੀਜ਼ ਤੋਂ ਅੰਦਰ ਜਾਂਦੇ ਹਾਂ ਉਦੋਂ ਸਿੱਖ ਤੇ ਗੁਰੂ ਦਾ ਸਿੱਧਾ ਨਾਤਾ ਬਣ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ, ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ ਲੈ ਜੇ ਬਖਸ਼ੇ ਤਾਂ ਗੁਰ ਵਡਿਆਈ। ਇਹ ਉਹਦੀ ਵਡਿਆਈ ਹੈ। ਜਿਹੜਾ ਗਲਤੀ ਕਰੇ ਉਹਨੂੰ ਝਿੜਕਦਾ ਵੀ ਹੈ ਤੇ ਕਰ ਉਪਦੇਸ਼ ਝਿੜਕੇ ਬਹੁਤ ਪਾਤੀ ਬਹੁਤ ਪਿਤਾ ਗਲ ਲਾਵੇ, ਫਿਰ ਉਹ ਗਲ ਵੀ ਲਾਉਂਦਾ, ਉਹ ਬਖਸ਼ਦਾ ਵੀ ਹੈ। ਸੋ ਇਹ ਬਖਸ਼ਿੰਦ ਵੀ ਹੈ, ਝਿੜਕਦਾ ਵੀ ਹੈ, ਆਦੇਸ਼ ਵੀ ਜਾਰੀ ਕਰਦੇ, ਸੰਦੇਸ਼ ਵੀ ਕਰਦੇ, ਹਦਾਇਤਾਂ ਵੀ ਕਰਦੇ। ਇਸ ਕਰਕੇ ਮੈਂ ਸਮਝਦੀ ਹਾਂ ਕਿ ਅੱਜ ਸਾਨੂੰ ਸਕੂਨ ਹੋਵੇਗਾ, ਰਾਹਤ ਮਿਲੇਗੀ ਕਿ ਅੱਜ ਕੌਮ 'ਚ ਜਿਹੜੀ ਦੁਬਿਧਾ ਪਈ ਸੀ ਉਹ ਦੁਬਿਧਾ ਨੂੰ ਖਤਮ ਕਰਨ ਵਾਸਤੇ ਸਿੰਘ ਸਾਹਿਬਾਨ ਬਹੁਤ ਸੁਚੱਜਤਾ ਦੇ ਨਾਲ ਜੋ ਗੁਰੂ ਦੀ ਮਰਿਆਦਾ ਹੈ, ਜੋ ਪਰੰਪਰਾ ਹੈ, ਜੋ ਸਿਧਾਂਤ ਹਨ, ਉਹਦੇ ਅਨੁਸਾਰ ਸਾਨੂੰ ਉਪਦੇਸ਼ ਦੇਣਗੇ।
ਅਕਾਲੀ ਦਲ ਜਿਹੜਾ ਤੁਸੀਂ ਕਹਿੰਦੇ ਸੀ ਹਾਸ਼ੀਏ ਤੇ ਚਲਾ ਗਿਆ, ਲੱਗਦਾ ਅੱਜ ਦੇ ਫੈਸਲੇ ਤੋਂ ਬਾਅਦ ਫਿਰ
ਗੁਰੂ ਕਿਰਪਾ ਕਰੇਗਾ ਜੀ, ਗੁਰੂ ਕਿਰਪਾ ਕਰੇਗਾ। ਦੇਖੋ, ਐਡੇ ਵੱਡਾ ਵੱਡਾ ਗੁਰੂ ਹੈ, ਸਮਰੱਥ ਗੁਰੂ ਹੈ, ਸਿਰ ਤੇ ਹੱਥ ਰੱਖੇਗਾ ਔਰ ਸਾਰੀ ਦੁਬਿਧਾ ਦੂਰ ਹੋਏਗੀ।
ਇੱਕ ਮਿੰਟ, ਇੱਕ ਮਿੰਟ ਬੋਲਣ।
ਲੱਗਦਾ ਇੱਥੇ ਫੈਸਲਾ ਮਨਜ਼ੂਰ ਹੋਏਗਾ ਸਾਰਿਆਂ ਨੂੰ।
ਵੀ ਸੁਖਬੀਰ ਸਿੰਘ ਬਾਜਵਾ ਨੇ ਫੈਸਲੇ ਲੈਣ ਤੋਂ ਪਹਿਲਾਂ ਕਦੀ ਪੁੱਛਿਆ ਸੀ, ਕਦੀ ਤੁਹਾਡੀ ਰਾਏ ਲਈ ਸੀ?
ਬੀਬੀ ਜੀ, ਅੱਜ ਤੋਂ ਬਾਅਦ ਕੋਈ ਕਿੰਤੂ ਪਰੰਤੂ ਨਹੀਂ ਹੋਊਗੀ।
ਤੇ ਅੱਜ ਤੁਹਾਨੂੰ ਸਾਰਿਆਂ ਨੂੰ ਇਕੱਠੇ ਬੁਲਾ ਲਿਆ ਵਾ।
ਉਹ ਅਸੀਂ ਉਹ ਅਸੀਂ ਸਾਰਾ ਕੁਝ ਲਿਖ ਕੇ ਦਿੱਤਾ ਜੀ, ਸਪਸ਼ਟੀਕਰਨ ਦੇ ਦਿੱਤਾ ਹੋਇਆ ਹੈ। ਤੇ ਗੁਰੂ ਝਿੜਕਦਾ ਵੀ ਹੈ ਤੇ ਗੁਰੂ ਗਲ ਨਾਲ ਵੀ ਲਾਉਂਦਾ ਹੈ। ਜੇ ਗੁਰ ਝਿੜਕੇ ਤਾਂ ਮੀਠਾ ਲਾਗੇ, ਜੇ ਬਖਸ਼ੇ ਤਾਂ ਗੁਰ ਵਡਿਆਈ। ਅੱਜ ਉਹ ਬਖਸ਼ੇਗਾ ਵੀ, ਝਿੜਕੇਗਾ ਵੀ ਤੇ ਗਲ ਵੀ ਲਾਏਗਾ, ਸਾਨੂੰ ਤਾਂ ਮਿੱਠਾ ਲੱਗੇਗਾ।
ਅੱਜ ਇੱਥੇ ਫੈਸਲਾ ਮਨਜ਼ੂਰ ਹੋਏਗਾ ਸਾਰਿਆਂ ਨੂੰ, ਕਿੰਤੂ ਪਰੰਤੂ ਨਹੀਂ ਹੋਏਗੀ।
ਮਨਜ਼ੂਰ ਜੀ, ਮਿੱਠਾ ਕਰਕੇ ਮੰਨਾਂਗੇ ਜੀ ਹੁਕਮ।
ਅੱਜ ਸਾਰੇ।
ਉਹ ਤੁਸੀਂ ਮੇਰਾ ਵੀਰ ਦੁਨਿਆਵੀ ਬੰਦੇ ਜ਼ਿਆਦਾ ਬਣ ਗਏ ਹੋ। ਗੁਰੂ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਆ। ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ, ਗੁਰੂ ਸਾਹਿਬ ਦਾ ਮਹਾਨ ਤਖਤ ਹੈ, ਇਸ ਲਈ ਗੁਰੂ ਦੀ ਚਰਨ ਪਰਸਨ ਵਾਸਤੇ ਇਹ ਹਰ ਸਿੱਖ ਦਾ ਫਰਜ਼ ਬਣਦਾ ਔਰ ਅਸੀਂ ਵੀ ਗੁਰੂ ਦੇ ਨਤਮਸਤਕ ਹੋਣਾ ਹੈ। ਕਿਨ ਕਿਨ ਭੁੱਲਣ ਹਾਰ ਆ ਜੀ ਅਸੀਂ।
ਪਰ ਸੁਧਾਰ ਲਹਿਰ ਉਹੀ ਹੈਗੀ ਆ ਜੀ ਜਿਹੜੇ ਉਸ ਟਾਈਮ ਨਿੱਘ ਮਾਰਦੇ ਰਹੇ ਤੇ ਹੁਣ ਸਵਾਲ ਚੁੱਕ ਰਹੇ ਨੇ ਸੁਖਬੀਰ ਬਾਦਲ।
ਮੇਰਾ ਵੀਰ, ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਸੁਧਾਰ ਲਹਿਰ ਹੋਵੇ ਜਾਂ ਬਦਲਾਵ ਲਹਿਰ ਹੋਵੇ, ਇਹ ਨੌ ਨੇ ਮਤਲਬ ਬੰਦਿਆਂ ਦੇ ਪਾਏ। ਗੁਰੂ ਸਾਹਿਬ ਦੇ ਦਰ ਤੇ ਹਰੇਕ ਕੋਈ ਗੁਰੂ ਸਾਹਿਬ ਜਾਨੀ ਜਾਨ ਨੇ। ਗੁਰੂ ਸਾਹਿਬ ਦੇ ਕੋਲੋਂ ਕਾਹਦਾ ਲੁਕੋਆ ਭਾਈ? ਆਪ ਦਾ ਮਨ ਸਾਫ਼, ਦਿਲ ਸਾਫ਼ ਕਰਕੇ ਆਓ। ਔਰ ਗੁਰੂ ਸਾਹਿਬ ਦੇ ਅਸੀਂ ਖਿਨ ਖਿਨ, ਮੈਂ ਬਾਰ-ਬਾਰ ਕਹਿ ਰਿਹਾ ਸੀ ਤਾਂ ਨੂਨ ਹਰਾਮੀ ਗੁਨੇਗਾਰ ਹਾਂ, ਨਿਮਾਣਿਆਂ ਨੂੰ ਗੁਰੂ ਸਾਹਿਬ ਨੇ ਮਾਣ ਬਖਸ਼ਿਆ, ਅਸੀਂ ਤਾਂ ਖਿਨ ਖਿਨ ਭੁੱਲਣਹਾਰ ਔਰ ਗੁਰੂ ਸਾਹਿਬ ਦੇ ਚਰਨ ਪਰਸਨ ਵਾਸਤੇ ਆਏ ਆ। ਜਿਹਨੇ ਸਿਆਣਪ ਲੈ ਕੇ ਆਉਣੀ, ਸਿਆਣਪ ਲੈ ਕੇ ਆਵੇ ਭਾਈ। ਮੈਂ ਤਾਂ ਬਿਲਕੁਲ ਹੀ ਸਾਰਾ ਕੁਝ ਛੱਡ ਕੇ ਝੋਲੀ ਅੱਡ ਕੇ ਆਏ ਆ ਔਰ ਗੁਰੂ ਸਾਹਿਬ ਦਿਆਲੂ ਕਿਰਪਾਲੂ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਸਿੱਖਾਂ ਦਾ ਇੱਕ ਬਹੁਤ ਵੱਡਾ ਮਹਾਨ ਪਵਿੱਤਰ ਸਥਾਨ ਹੈ, ਜਿਹੜਾ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਸੇ ਸਿਧਾਂਤਾਂ ਅਧੀਨ, ਕਿਸੇ ਮਰਿਆਦਾ ਅਧੀਨ, ਕਿਸੇ ਪਰੰਪਰਾਵਾਂ ਦੇ ਅਧੀਨ ਇਹਨੂੰ ਸਿਰਜਣਾ ਕੀਤੀ। ਔਰ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਕੌਮ ਵਿੱਚ ਕਦੀ ਕੋਈ ਦੁਬਿਧਾ ਪੈ ਜੇ ਤਾਂ ਇੱਥੇ ਅਸੀਂ ਸਾਰੇ ਇਕੱਠੇ ਹੋ ਕੇ ਉਸ ਦੁਬਿਧਾ ਦਾ ਨੂੰ ਦੂਰ ਕਰ ਸਕਦੇ ਹਾਂ। ਔਰ ਜੋ ਇੱਥੇ ਤਖਤ ਦੀ ਮਹਾਨਤਾ ਹੈ ਕਿ ਜੋ ਗੁਰੂ ਦਾ ਸੰਦੇਸ਼ ਹੈ, ਇੱਥੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਉਹ ਸਾਨੂੰ ਦਿਸ਼ਾ ਨਿਰਦੇਸ਼ ਸਿੱਖਾਂ ਨੂੰ ਦਿੰਦੇ ਆ। ਦਹਲੀਜ਼ ਦਰਸ਼ਨੀ ਡਿਉਢੀ ਦੇ ਬਾਹਰ ਅਸੀਂ ਸਾਰੇ ਕਿਸੇ ਪਦਵੀ ਚ ਹੋਈਏ, ਲੇਕਿਨ ਜਦੋਂ ਅਸੀਂ ਦਹਲੀਜ਼ ਤੋਂ ਅੰਦਰ ਜਾਂਦੇ ਹਾਂ ਉਦੋਂ ਸਿੱਖ ਤੇ ਗੁਰੂ ਦਾ ਸਿੱਧਾ ਨਾਤਾ ਬਣ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ, ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ ਲੈ ਜੇ ਬਖਸ਼ੇ ਤਾਂ ਗੁਰ ਵਡਿਆਈ। ਇਹ ਉਹਦੀ ਵਡਿਆਈ ਹੈ। ਜਿਹੜਾ ਗਲਤੀ ਕਰੇ ਉਹਨੂੰ ਝਿੜਕਦਾ ਵੀ ਹੈ ਤੇ ਕਰ ਉਪਦੇਸ਼ ਝਿੜਕੇ ਬਹੁਤ ਪਾਤੀ ਬਹੁਤ ਪਿਤਾ ਗਲ ਲਾਵੇ, ਫਿਰ ਉਹ ਗਲ ਵੀ ਲਾਉਂਦਾ, ਉਹ ਬਖਸ਼ਦਾ ਵੀ ਹੈ। ਸੋ ਇਹ ਬਖਸ਼ਿੰਦ ਵੀ ਹੈ, ਝਿੜਕਦਾ ਵੀ ਹੈ, ਆਦੇਸ਼ ਵੀ ਜਾਰੀ ਕਰਦੇ, ਸੰਦੇਸ਼ ਵੀ ਕਰਦੇ, ਹਦਾਇਤਾਂ ਵੀ ਕਰਦੇ। ਇਸ ਕਰਕੇ ਮੈਂ ਸਮਝਦੀ ਹਾਂ ਕਿ ਅੱਜ ਸਾਨੂੰ ਸਕੂਨ ਹੋਵੇਗਾ, ਰਾਹਤ ਮਿਲੇਗੀ ਕਿ ਅੱਜ ਕੌਮ 'ਚ ਜਿਹੜੀ ਦੁਬਿਧਾ ਪਈ ਸੀ ਉਹ ਦੁਬਿਧਾ ਨੂੰ ਖਤਮ ਕਰਨ ਵਾਸਤੇ ਸਿੰਘ ਸਾਹਿਬਾਨ ਬਹੁਤ ਸੁਚੱਜਤਾ ਦੇ ਨਾਲ ਜੋ ਗੁਰੂ ਦੀ ਮਰਿਆਦਾ ਹੈ, ਜੋ ਪਰੰਪਰਾ ਹੈ, ਜੋ ਸਿਧਾਂਤ ਹਨ, ਉਹਦੇ ਅਨੁਸਾਰ ਸਾਨੂੰ ਉਪਦੇਸ਼ ਦੇਣਗੇ।
ਅਕਾਲੀ ਦਲ ਜਿਹੜਾ ਤੁਸੀਂ ਕਹਿੰਦੇ ਸੀ ਹਾਸ਼ੀਏ ਤੇ ਚਲਾ ਗਿਆ, ਲੱਗਦਾ ਅੱਜ ਦੇ ਫੈਸਲੇ ਤੋਂ ਬਾਅਦ ਫਿਰ
ਗੁਰੂ ਕਿਰਪਾ ਕਰੇਗਾ ਜੀ, ਗੁਰੂ ਕਿਰਪਾ ਕਰੇਗਾ। ਦੇਖੋ, ਐਡੇ ਵੱਡਾ ਵੱਡਾ ਗੁਰੂ ਹੈ, ਸਮਰੱਥ ਗੁਰੂ ਹੈ, ਸਿਰ ਤੇ ਹੱਥ ਰੱਖੇਗਾ ਔਰ ਸਾਰੀ ਦੁਬਿਧਾ ਦੂਰ ਹੋਏਗੀ।
ਇੱਕ ਮਿੰਟ, ਇੱਕ ਮਿੰਟ ਬੋਲਣ।
ਲੱਗਦਾ ਇੱਥੇ ਫੈਸਲਾ ਮਨਜ਼ੂਰ ਹੋਏਗਾ ਸਾਰਿਆਂ ਨੂੰ।
ਇਹ ਸੁਖਬੀਰ ਸਿੰਘ ਬਾਜਵਾ ਨੇ ਫੈਸਲੇ ਲੈਣ ਤੋਂ ਪਹਿਲਾਂ ਕਦੀ ਪੁੱਛਿਆ ਸੀ, ਕਦੀ ਤੁਹਾਡੀ ਰਾਏ ਲਈ ਤੇ ਅੱਜ ਤੁਹਾਨੂੰ ਸਾਰਿਆਂ ਨੂੰ ਇਕੱਠੇ
ਬੀਬੀ ਜੀ, ਅੱਜ ਤੋਂ ਬਾਅਦ ਕੋਈ ਕਿੰਤੂ ਪਰੰਤੂ ਨਹੀਂ ਹੋਊਗੀ।
ਉਹ ਅਸੀਂ ਉਹ ਅਸੀਂ ਸਾਰਾ ਕੁਝ ਲਿਖ ਕੇ ਦਿੱਤਾ ਜੀ, ਸਪਸ਼ਟੀਕਰਨ ਦੇ ਦਿੱਤਾ ਹੋਇਆ ਹੈ।
ਬੁਲਾ ਲਿਆ ਵਾ।
ਤੇ ਗੁਰੂ ਝਿੜਕਦਾ ਵੀ ਹੈ ਤੇ ਗੁਰੂ ਗਲ ਨਾਲ ਵੀ ਲਾਉਂਦਾ ਹੈ। ਜੇ ਗੁਰ ਝਿੜਕੇ ਤਾਂ ਮੀਠਾ ਲਾਗੇ, ਜੇ ਬਖਸ਼ੇ ਤਾਂ ਗੁਰ ਵਡਿਆਈ। ਅੱਜ ਉਹ ਬਖਸ਼ੇਗਾ ਵੀ, ਝਿੜਕੇਗਾ ਵੀ ਤੇ ਗਲ ਵੀ ਲਾਏਗਾ, ਸਾਨੂੰ ਤਾਂ ਮਿੱਠਾ ਲੱਗੇਗਾ।
ਅੱਜ ਇੱਥੇ ਫੈਸਲਾ ਮਨਜ਼ੂਰ ਹੋਏਗਾ ਸਾਰਿਆਂ ਨੂੰ, ਕਿੰਤੂ ਪਰੰਤੂ ਨਹੀਂ ਹੋਏਗੀ।
ਮਨਜ਼ੂਰ ਜੀ, ਮਿੱਠਾ ਕਰਕੇ ਮੰਨਾਂਗੇ ਜੀ ਹੁਕਮ।
ਅੱਜ ਸਾਰੇ।
ਉਹ ਤੁਸੀਂ ਮੇਰਾ ਵੀਰ ਦੁਨਿਆਵੀ ਬੰਦੇ ਜ਼ਿਆਦਾ ਬਣ ਗਏ ਹੋ। ਗੁਰੂ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਆ। ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ, ਗੁਰੂ ਸਾਹਿਬ ਦਾ ਮਹਾਨ ਤਖਤ ਹੈ, ਇਸ ਲਈ ਗੁਰੂ ਦੀ ਚਰਨ ਪਰਸਣ ਵਾਸਤੇ ਇਹ ਹਰ ਸਿੱਖ ਦਾ ਫਰਜ਼ ਬਣਦਾ ਔਰ ਅਸੀਂ ਵੀ ਗੁਰੂ ਦੇ ਨਤਮਸਤਕ ਹੋਣਾ ਹੈ, ਕਿਨ ਕਿਨ ਭੁੱਲਣ ਹਾਰ ਹਾਂ ਜੀ ਅਸੀਂ।
ਪਰ ਸੁਧਾਰ ਲਹਿਰ ਉਹੀ ਹੈਗੀ ਹੈ ਜੀ ਕਿ ਜਿਹੜੇ ਉਸ ਟਾਈਮ ਨਿੱਘ ਮਾਰਦੇ ਰਹੇ ਤੇ ਹੁਣ ਸਵਾਲ ਚੁੱਕ ਰਹੇ ਨੇ ਸੁਖਬੀਰ ਬਾਦਲ।
ਮੇਰਾ ਵੀਰ, ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਸੁਧਾਰ ਲਹਿਰ ਹੋਵੇ ਜਾਂ ਬਦਲਾਵ ਲਹਿਰ ਹੋਵੇ, ਇਹ ਨੌ ਨੇ ਮਤਲਬ ਬੰਦਿਆਂ ਦੇ ਪਾਏ। ਗੁਰੂ ਸਾਹਿਬ ਦੇ ਦਰ ਤੇ ਹਰੇਕ ਕੋਈ ਗੁਰੂ ਸਾਹਿਬ ਜਾਨੀ ਜਾਨ ਨੇ, ਗੁਰੂ ਸਾਹਿਬ ਦੇ ਕੋਲੋਂ ਕਾਹਦਾ ਲੁਕੋ ਹੈ ਭਾਈ? ਆਪ ਦਾ ਮਨ ਸਾਫ਼, ਦਿਲ ਸਾਫ਼ ਕਰਕੇ ਆਓ। ਔਰ ਗੁਰੂ ਸਾਹਿਬ ਦੇ ਅਸੀਂ ਖਿਨ ਖਿਨ, ਮੈਂ ਬਾਰ-ਬਾਰ ਕਹਿ ਰਿਹਾ, ਅਸੀਂ ਤਾਂ ਨੂਨ ਹਰਾਮੀ ਗੁਨੇਗਾਰ ਹਾਂ, ਨਿਮਾਣਿਆਂ ਨੂੰ ਗੁਰੂ ਸਾਹਿਬ ਨੇ ਮਾਣ ਬਖਸ਼ਿਆ, ਅਸੀਂ ਤਾਂ ਖਿਨ ਖਿਨ ਭੁੱਲਣਹਾਰ ਔਰ ਗੁਰੂ ਸਾਹਿਬ ਦੇ ਚਰਨ ਪਰਸਨ ਵਾਸਤੇ ਆਏ ਆ। ਜਿਹਨੇ ਸਿਆਣਪ ਲੈ ਕੇ ਆਉਣੀ, ਸਿਆਣਪ ਲੈ ਕੇ ਆਵੇ ਭਾਈ। ਮੈਂ ਤਾਂ ਬਿਲਕੁਲ ਹੀ ਸਾਰਾ ਕੁਝ ਛੱਡ ਕੇ ਝੋਲੀ ਅੱਡ ਕੇ ਆਏ ਆ ਔਰ ਗੁਰੂ ਸਾਹਿਬ ਦਿਆਲੂ ਕਿਰਪਾਲੂ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਸਿੱਖਾਂ ਦਾ ਇੱਕ ਬਹੁਤ ਵੱਡਾ ਮਹਾਨ ਪਵਿੱਤਰ ਸਥਾਨ ਹੈ, ਜਿਹੜਾ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਸੇ ਸਿਧਾਂਤਾਂ ਅਧੀਨ, ਕਿਸੇ ਮਰਿਆਦਾ ਅਧੀਨ, ਕਿਸੇ ਪਰੰਪਰਾਵਾਂ ਦੇ ਅਧੀਨ ਇਹਨੂੰ ਸਿਰਜਣਾ ਕੀਤੀ। ਔਰ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਕੌਮ ਵਿੱਚ ਕਦੀ ਕੋਈ ਦੁਬਿਧਾ ਪੈ ਜੇ ਤਾਂ ਇੱਥੇ ਅਸੀਂ ਸਾਰੇ ਇਕੱਠੇ ਹੋ ਕੇ ਉਸ ਦੁਬਿਧਾ ਦਾ ਨੂੰ ਦੂਰ ਕਰ ਸਕਦੇ ਹਾਂ। ਔਰ ਜੋ ਇੱਥੇ ਤਖਤ ਦੀ ਮਹਾਨਤਾ ਹੈ ਕਿ ਜੋ ਗੁਰੂ ਦਾ ਸੰਦੇਸ਼ ਹੈ, ਇੱਥੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਉਹ ਸਾਨੂੰ ਦਿਸ਼ਾ ਨਿਰਦੇਸ਼ ਸਿੱਖਾਂ ਨੂੰ ਦਿੰਦੇ ਆ। ਦਹਲੀਜ਼ ਦਰਸ਼ਨੀ ਡਿਉਢੀ ਦੇ ਬਾਹਰ ਅਸੀਂ ਸਾਰੇ ਕਿਸੇ ਪਦਵੀ 'ਚ ਹੋਈਏ, ਲੇਕਿਨ ਜਦੋਂ ਅਸੀਂ ਦਹਲੀਜ਼ ਤੋਂ ਅੰਦਰ ਜਾਂਦੇ ਹਾਂ ਉਦੋਂ ਸਿੱਖ ਤੇ ਗੁਰੂ ਦਾ ਸਿੱਧਾ ਨਾਤਾ ਬਣ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ, ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ ਲੈ ਜੇ ਬਖਸ਼ੇ ਤਾਂ ਗੁਰ ਵਡਿਆਈ। ਇਹ ਉਹਦੀ ਵਡਿਆਈ ਹੈ। ਜਿਹੜਾ ਗਲਤੀ ਕਰੇ ਉਹਨੂੰ ਝਿੜਕਦਾ ਵੀ ਹੈ ਤੇ ਕਰ ਉਪਦੇਸ਼ ਝਿੜਕੇ ਬਹੁਤ ਪਾਤੀ ਬਹੁਤ ਪਿਤਾ ਗਲ ਲਾਵੇ, ਫਿਰ ਉਹ ਗਲ ਵੀ ਲਾਉਂਦਾ, ਉਹ ਬਖਸ਼ਦਾ ਵੀ ਹੈ। ਸੋ ਇਹ ਬਖਸ਼ਿੰਦ ਵੀ ਹੈ, ਝਿੜਕਦਾ ਵੀ ਹੈ, ਆਦੇਸ਼ ਵੀ ਜਾਰੀ ਕਰਦੇ, ਸੰਦੇਸ਼ ਵੀ ਕਰਦੇ, ਹਦਾਇਤਾਂ ਵੀ ਕਰਦੇ। ਇਸ ਕਰਕੇ ਮੈਂ ਸਮਝਦੀ ਹਾਂ ਕਿ ਅੱਜ ਸਾਨੂੰ ਸਕੂਨ ਹੋਵੇਗਾ, ਰਾਹਤ ਮਿਲੇਗੀ ਕਿ ਅੱਜ ਕੌਮ 'ਚ ਜਿਹੜੀ ਦੁਬਿਧਾ ਪਈ ਸੀ ਉਹ ਦੁਬਿਧਾ ਨੂੰ ਖਤਮ ਕਰਨ ਵਾਸਤੇ ਸਿੰਘ ਸਾਹਿਬਾਨ ਬਹੁਤ ਸੁਚੱਜਤਾ ਦੇ ਨਾਲ ਜੋ ਗੁਰੂ ਦੀ ਮਰਿਆਦਾ ਹੈ, ਜੋ ਪਰੰਪਰਾ ਹੈ, ਜੋ ਸਿਧਾਂਤ ਹਨ, ਉਹਦੇ ਅਨੁਸਾਰ ਸਾਨੂੰ ਉਪਦੇਸ਼ ਦੇਣਗੇ।
ਅਕਾਲੀ ਦਲ ਜਿਹੜਾ ਤੁਸੀਂ ਕਹਿੰਦੇ ਸੀ ਹਾਸ਼ੀਏ ਤੇ ਚਲਾ ਗਿਆ, ਲੱਗਦਾ ਅੱਜ ਦੇ ਫੈਸਲੇ ਤੋਂ ਬਾਅਦ ਫਿਰ ਉੱਠੇਗਾ?
ਗੁਰੂ ਕਿਰਪਾ ਕਰੇਗਾ ਜੀ, ਗੁਰੂ ਕਿਰਪਾ ਕਰੇਗਾ। ਦੇਖੋ, ਐਡੇ ਵੱਡਾ ਵੱਡਾ ਗੁਰੂ ਹੈ, ਸਮਰੱਥ ਗੁਰੂ ਹੈ, ਸਿਰ ਤੇ ਹੱਥ ਰੱਖੇਗਾ ਔਰ ਸਾਰੀ ਦੁਬਿਧਾ ਦੂਰ ਹੋਏਗੀ।
ਇੱਕ ਮਿੰਟ, ਇੱਕ ਮਿੰਟ ਬੋਲਣ। ਲੱਗਦਾ ਇੱਥੇ ਫੈਸਲਾ ਮਨਜ਼ੂਰ ਹੋਏਗਾ ਸਾਰਿਆਂ ਨੂੰ?
ਬੀਬੀ ਜੀ, ਅੱਜ ਤੋਂ ਬਾਅਦ
ਕਦੀ ਤੁਹਾਡੀ ਰਾਏ ਲਈ?
ਮਨਜੂ ਉਹ ਅਸੀਂ ਉਹ ਅਸੀਂ ਸਾਰਾ ਕੁਝ ਲਿਖ ਕੇ ਦਿੱਤਾ ਜੀ, ਸਪਸ਼ਟੀਕਰਨ ਦੇ ਦਿੱਤਾ ਹੋਇਆ ਹੈ।
ਤੇ ਅੱਜ ਤੁਹਾਨੂੰ ਸਾਰਿਆਂ ਨੂੰ ਇਕੱਠੇ ਬੁਲਾ ਲਿਆ ਵਾ।
ਤੇ ਗੁਰੂ ਝਿੜਕਦਾ ਵੀ ਹੈ ਤੇ ਗੁਰੂ ਗਲ ਨਾਲ ਵੀ ਲਾਉਂਦਾ ਹੈ। ਜੇ ਗੁਰ ਝਿੜਕੇ ਤਾਂ ਮੀਠਾ ਲਾਗੇ, ਜੇ ਬਖਸ਼ੇ ਤਾਂ ਗੁਰ ਵਡਿਆਈ। ਅੱਜ ਉਹ ਬਖਸ਼ੇਗਾ ਵੀ, ਝਿੜਕੇਗਾ ਵੀ।
ਜਾਣੇ ਗੁਰੂ ਸਾਹਿਬ ਦੇ ਕੋਲੋਂ ਕਾਹਦਾ ਲਕੋਆ ਭਾਈ? ਆਪ ਦਾ ਮਨ ਸਾਫ਼, ਦਿਲ ਸਾਫ਼ ਕਰਕੇ ਆਓ। ਔਰ ਗੁਰੂ ਸਾਹਿਬ ਦੇ ਅਸੀਂ ਖਿਨ ਖਿਨ, ਮੈਂ ਬਾਰ-ਬਾਰ ਕਹਿ ਰਿਹਾ ਸੀ ਤਾਂ ਨੂਨ ਹਰਾਮੀ ਗੁਨੇਗਾਰ ਹਾਂ, ਨਿਮਾਣਿਆਂ ਨੂੰ ਗੁਰੂ ਸਾਹਿਬ ਨੇ ਮਾਣ ਬਖਸ਼ਿਆ, ਅਸੀਂ ਤਾਂ ਖਿਨ ਖਿਨ ਭੁੱਲਣਹਾਰ। ਔਰ ਗੁਰੂ ਸਾਹਿਬ ਦੇ ਚਰਨ ਪਰਸਨ ਵਾਸਤੇ ਆਏ ਆ। ਜਿਹਨੇ ਸਿਆਣਪ ਲੈ ਕੇ ਆਉਣੀ, ਸਿਆਣਪ ਲੈ ਕੇ ਆਵੇ ਭਾਈ। ਮੈਂ ਤਾਂ ਬਿਲਕੁਲ ਹੀ ਸਾਰਾ ਕੁਝ ਛੱਡ ਕੇ ਝੋਲੀ ਅੱਡ ਕੇ ਆਏ ਆ ਔਰ ਗੁਰੂ ਸਾਹਿਬ ਦਿਆਲੂ ਕਿਰਪਾਲੂ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਸਿੱਖਾਂ ਦਾ ਇੱਕ ਬਹੁਤ ਵੱਡਾ ਮਹਾਨ ਪਵਿੱਤਰ ਸਥਾਨ ਹੈ, ਜਿਹੜਾ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਸੇ ਸਿਧਾਂਤਾਂ ਅਧੀਨ, ਕਿਸੇ ਮਰਿਆਦਾ ਅਧੀਨ, ਕਿਸੇ ਪਰੰਪਰਾਵਾਂ ਦੇ ਅਧੀਨ ਇਹਨੂੰ ਸਿਰਜਣਾ ਕੀਤੀ। ਔਰ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਕੌਮ ਵਿੱਚ ਕਦੀ ਕੋਈ ਦੁਬਿਧਾ ਪੈ ਜੇ ਤਾਂ ਇੱਥੇ ਅਸੀਂ ਸਾਰੇ ਇਕੱਠੇ ਹੋ ਕੇ ਉਸ ਦੁਬਿਧਾ ਦਾ ਨੂੰ ਦੂਰ ਕਰ ਸਕਦੇ ਹਾਂ। ਔਰ ਜੋ ਇੱਥੇ ਤਖਤ ਦੀ ਮਹਾਨਤਾ ਹੈ ਕਿ ਜੋ ਗੁਰੂ ਦਾ ਸੰਦੇਸ਼ ਹੈ, ਇੱਥੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਉਹ ਸਾਨੂੰ ਦਿਸ਼ਾ ਨਿਰਦੇਸ਼ ਸਿੱਖਾਂ ਨੂੰ ਦਿੰਦੇ ਆ। ਦਹਲੀਜ਼ ਦਰਸ਼ਨੀ ਡਿਉਢੀ ਦੇ ਬਾਹਰ ਅਸੀਂ ਸਾਰੇ ਕਿਸੇ ਪਦਵੀ 'ਚ ਹੋਈਏ, ਲੇਕਿਨ ਜਦੋਂ ਅਸੀਂ ਦਹਲੀਜ਼ ਤੋਂ ਅੰਦਰ ਜਾਂਦੇ ਹਾਂ ਉਦੋਂ ਸਿੱਖ ਤੇ ਗੁਰੂ ਦਾ ਸਿੱਧਾ ਨਾਤਾ ਬਣ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ, ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ ਲੈ ਜੇ ਬਖਸ਼ੇ ਤਾਂ ਗੁਰ ਵਡਿਆਈ। ਇਹ ਉਹਦੀ ਵਡਿਆਈ ਹੈ। ਜਿਹੜਾ ਗਲਤੀ ਕਰੇ ਉਹਨੂੰ ਝਿੜਕਦਾ ਵੀ ਹੈ ਤੇ ਕਰ ਉਪਦੇਸ਼ ਝਿੜਕੇ ਬਹੁਤ ਪਾਤੀ ਬਹੁਰ ਪਿਤਾ ਗਲ ਲਾਵੇ, ਫਿਰ ਉਹ ਗਲ ਵੀ ਲਾਉਂਦਾ, ਉਹ ਬਖਸ਼ਦਾ ਵੀ ਹੈ। ਸੋ ਇਹ ਬਖਸ਼ਿੰਦ ਵੀ ਹੈ, ਝਿੜਕਦਾ ਵੀ ਹੈ, ਆਦੇਸ਼ ਵੀ ਜਾਰੀ ਕਰਦੇ, ਸੰਦੇਸ਼ ਵੀ ਕਰਦੇ, ਹਦਾਇਤਾਂ ਵੀ ਕਰਦੇ। ਇਸ ਕਰਕੇ ਮੈਂ ਸਮਝਦੀ ਹਾਂ ਕਿ ਅੱਜ ਸਾਨੂੰ ਸਕੂਨ ਹੋਵੇਗਾ, ਰਾਹਤ ਮਿਲੇਗੀ ਕਿ ਅੱਜ ਕੌਮ 'ਚ ਜਿਹੜੀ ਦੁਬਿਧਾ ਪਈ ਸੀ ਉਹ ਦੁਬਿਧਾ ਨੂੰ ਖਤਮ ਕਰਨ ਵਾਸਤੇ ਸਿੰਘ ਸਾਹਿਬਾਨ ਬਹੁਤ ਸੁਚੱਜਤਾ ਦੇ ਨਾਲ ਜੋ ਗੁਰੂ ਦੀ ਮਰਿਆਦਾ ਹੈ, ਜੋ ਪਰੰਪਰਾ ਹੈ, ਜੋ ਸਿਧਾਂਤ ਹਨ, ਉਹਦੇ ਅਨੁਸਾਰ ਸਾਨੂੰ ਉਪਦੇਸ਼ ਦੇਣਗੇ।
ਅਕਾਲੀ ਦਲ ਜਿਹੜਾ ਤੁਸੀਂ ਕਹਿੰਦੇ ਸੀ ਹਾਸ਼ੀਏ ਤੇ ਚਲਾ ਗਿਆ, ਲੱਗਦਾ ਅੱਜ ਦੇ ਫੈਸਲੇ ਤੋਂ ਬਾਅਦ ਫਿਰ ਉੱਠੇਗਾ?
ਗੁਰੂ ਕਿਰਪਾ ਕਰੇਗਾ ਜੀ, ਗੁਰੂ ਕਿਰਪਾ ਕਰੇਗਾ। ਦੇਖੋ, ਇਹਦੇ ਵੱਡਾ ਵੱਡਾ ਗੁਰੂ ਹੈ, ਸਮਰੱਥ ਗੁਰੂ ਹੈ, ਸਿਰ ਤੇ ਹੱਥ ਰੱਖੇਗਾ ਔਰ ਸਾਰੀ ਦੁਬਿਧਾ ਦੂਰ ਹੋਏਗੀ।
ਇੱਕ ਮਿੰਟ, ਇੱਕ ਮਿੰਟ ਬੋਲਣ।
ਲੱਗਦਾ ਇੱਥੇ ਫੈਸਲਾ ਮਨਜ਼ੂਰ ਹੋਏਗਾ ਸਾਰਿਆਂ ਨੂੰ?
ਇਹ ਸੁਖਬੀਰ ਸਿੰਘ ਬਾਜਵਾ ਨੇ ਫੈਸਲੇ ਲੈਣ ਤੋਂ ਪਹਿਲਾਂ ਕਦੀ ਪੁੱਛਿਆ ਸੀ, ਕਦੀ ਤੁਹਾਡੀ ਰਾਏ ਲਈ ਸੀ?
ਬੀਬੀ ਜੀ, ਅੱਜ ਤੋਂ ਬਾਅਦ ਕੋਈ ਕਿੰਤੂ ਪਰੰਤੂ ਨਹੀਂ ਹੋਊਗੀ?
ਤੇ ਅੱਜ ਤੁਹਾਨੂੰ ਸਾਰਿਆਂ ਨੂੰ ਇਕੱਠੇ ਬੁਲਾ ਲਿਆ ਵਾ।
ਉਹ ਅਸੀਂ ਉਹ ਅਸੀਂ ਸਾਰਾ ਕੁਝ ਲਿਖ ਕੇ ਦਿੱਤਾ ਜੀ, ਸਪਸ਼ਟੀਕਰਨ ਦੇ ਦਿੱਤਾ ਹੋਇਆ ਹੈ। ਤੇ ਗੁਰੂ ਝਿੜਕਦਾ ਵੀ ਹੈ ਤੇ ਗੁਰੂ ਗਲ ਨਾਲ ਵੀ ਲਾਉਂਦਾ ਹੈ। ਜੇ ਗੁਰ ਝਿੜਕੇ ਤਾਂ ਮੀਠਾ ਲਾਗੇ, ਜੇ ਬਖਸ਼ੇ ਤਾਂ ਗੁਰ ਵਡਿਆਈ। ਅੱਜ ਉਹ ਬਖਸ਼ੇਗਾ ਵੀ, ਝਿੜਕੇਗਾ ਵੀ ਤੇ ਗਲ ਵੀ ਲਾਏਗਾ, ਸਾਨੂੰ ਤਾਂ ਮਿੱਠਾ ਲੱਗੇਗਾ।
ਅੱਜ ਇੱਥੇ ਫੈਸਲਾ ਮਨਜ਼ੂਰ ਹੋਏਗਾ ਸਾਰਿਆਂ ਨੂੰ, ਕਿੰਤੂ ਪਰੰਤੂ ਨਹੀਂ ਹੋਏਗੀ?
ਮਨਜ਼ੂਰ ਜੀ, ਮਿੱਠਾ ਕਰਕੇ ਮੰਨਾਂਗੇ ਜੀ ਹੁਕਮ।
ਅੱਜ ਸਾਰੇ।
ਉਹ ਤੁਸੀਂ ਮੇਰਾ ਵੀਰ ਦੁਨਿਆਵੀ ਬੰਦੇ ਜ਼ਿਆਦਾ ਬਣ ਗਏ ਹੋ। ਗੁਰੂ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਆ। ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ, ਗੁਰੂ ਸਾਹਿਬ ਦਾ ਮਹਾਨ ਤਖਤ ਹੈ, ਇਸ ਲਈ ਗੁਰੂ ਦੀ ਚਰਨ ਪਰਸਣ ਵਾਸਤੇ ਇਹ ਹਰ ਸਿੱਖ ਦਾ ਫਰਜ਼ ਬਣਦਾ ਔਰ ਅਸੀਂ ਵੀ ਗੁਰੂ ਦੇ ਨਤਮਸਤਕ ਹੋਣਾ ਹੈ। ਕਿਨ ਕਿਨ ਭੁੱਲਣ ਹਾਰ ਆ ਜੀ ਅਸੀਂ।
ਪਰ ਸੁਧਾਰ ਲਹਿਰ ਉਹੀ ਹੈਗੀ ਹੈ ਜੀ ਕਿ ਜਿਹੜੇ ਉਸ ਟਾਈਮ ਨਿੱਘ ਮਾਰਦੇ ਰਹੇ ਤੇ ਹੁਣ ਸਵਾਲ ਚੁੱਕ ਰਹੇ ਨੇ ਸੁਖਬੀਰ ਬਾਦਲ।
ਮੇਰਾ ਵੀਰ, ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਸੁਧਾਰ ਲਹਿਰ ਹੋਵੇ ਜਾਂ ਬਦਲਾਵ ਲਹਿਰ ਹੋਵੇ, ਇਹ ਨੌ ਨੇ ਮਤਲਬ ਬੰਦਿਆਂ ਦੇ ਪਾਏ। ਗੁਰੂ ਸਾਹਿਬ ਦੇ ਦਰ ਤੇ ਹਰੇਕ ਕੋਈ ਗੁਰੂ ਸਾਹਿਬ ਜਾਨੀ ਜਾਨ ਨੇ। ਗੁਰੂ ਸਾਹਿਬ ਦੇ ਕੋਲੋਂ ਕਾਹਦਾ ਲਕੋਆ ਭਾਈ? ਆਪ ਦਾ ਮਨ ਸਾਫ਼, ਦਿਲ ਸਾਫ਼ ਕਰਕੇ ਆਓ। ਔਰ ਗੁਰੂ ਸਾਹਿਬ ਦੇ ਅਸੀਂ ਖਿਨ ਖਿਨ, ਮੈਂ ਬਾਰ-ਬਾਰ ਕਹਿ ਰਿਹਾ ਸੀ ਤਾਂ ਨੂਨ ਹਰਾਮੀ ਗੁਨੇਗਾਰ ਹਾਂ, ਨਿਮਾਣਿਆਂ ਨੂੰ ਗੁਰੂ ਸਾਹਿਬ ਨੇ ਮਾਣ ਬਖਸ਼ਿਆ, ਅਸੀਂ ਤਾਂ ਖਿਨ ਖਿਨ ਭੁੱਲਣਹਾਰ ਔਰ ਗੁਰੂ ਸਾਹਿਬ ਦੇ ਚਰਨ ਪਰਸਨ ਵਾਸਤੇ ਆਏ ਆ। ਜਿਹਨੇ ਸਿਆਣਪ ਲੈ ਕੇ ਆਉਣੀ, ਸਿਆਣਪ ਲੈ ਕੇ ਆਵੇ ਭਾਈ। ਮੈਂ ਤਾਂ ਬਿਲਕੁਲ ਹੀ ਸਾਰਾ ਕੁਝ ਛੱਡ ਕੇ ਝੋਲੀ ਅੱਡ ਕੇ ਆਏ ਆ ਔਰ ਗੁਰੂ ਸਾਹਿਬ ਦਿਆਲੂ ਕਿਰਪਾਲੂ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਸਿੱਖਾਂ ਦਾ ਇੱਕ ਬਹੁਤ ਵੱਡਾ ਮਹਾਨ ਪਵਿੱਤਰ ਸਥਾਨ ਹੈ, ਜਿਹੜਾ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਸੇ ਸਿਧਾਂਤਾਂ ਅਧੀਨ, ਕਿਸੇ ਮਰਿਆਦਾ ਅਧੀਨ, ਕਿਸੇ ਪਰੰਪਰਾਵਾਂ ਦੇ ਅਧੀਨ ਇਹਨੂੰ ਸਿਰਜਣਾ ਕੀਤੀ। ਔਰ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਕੌਮ ਵਿੱਚ ਕਦੀ ਕੋਈ ਦੁਬਿਧਾ ਪੈ ਜੇ ਤਾਂ ਇੱਥੇ ਅਸੀਂ ਸਾਰੇ ਇਕੱਠੇ ਹੋ ਕੇ ਉਸ ਦੁਬਿਧਾ ਦਾ ਨੂੰ ਦੂਰ ਕਰ ਸਕਦੇ ਹਾਂ। ਔਰ ਜੋ ਇੱਥੇ ਤਖਤ ਦੀ ਮਹਾਨਤਾ ਹੈ ਕਿ ਜੋ ਗੁਰੂ ਦਾ ਸੰਦੇਸ਼ ਹੈ, ਇੱਥੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਉਹ ਸਾਨੂੰ ਦਿਸ਼ਾ ਨਿਰਦੇਸ਼ ਸਿੱਖਾਂ ਨੂੰ ਦਿੰਦੇ ਆ। ਦਹਲੀਜ਼ ਦਰਸ਼ਨੀ ਡਿਉਢੀ ਦੇ ਬਾਹਰ ਅਸੀਂ ਸਾਰੇ ਕਿਸੇ ਪਦਵੀ 'ਚ ਹੋਈਏ, ਲੇਕਿਨ ਜਦੋਂ ਅਸੀਂ ਦਹਲੀਜ਼ ਤੋਂ ਅੰਦਰ ਜਾਂਦੇ ਹਾਂ ਉਦੋਂ ਸਿੱਖ ਤੇ ਗੁਰੂ ਦਾ ਸਿੱਧਾ ਨਾਤਾ ਬਣ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ, ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ ਲੈ ਜੇ ਬਖਸ਼ੇ ਤਾਂ ਗੁਰ ਵਡਿਆਈ। ਇਹ ਉਹਦੀ ਵਡਿਆਈ ਹੈ। ਜਿਹੜਾ ਗਲਤੀ ਕਰੇ ਉਹਨੂੰ ਝਿੜਕਦਾ ਵੀ ਹੈ ਤੇ ਕਰ ਉਪਦੇਸ਼ ਝਿੜਕੇ ਬਹੁਤ ਪਾਤੀ ਬਹੁਤ ਪਿਤਾ ਗਲ ਲਾਵੇ, ਫਿਰ ਉਹ ਗਲ ਵੀ ਲਾਉਂਦਾ, ਉਹ ਬਖਸ਼ਦਾ ਵੀ ਹੈ। ਸੋ ਇਹ ਬਖਸ਼ਿੰਦ ਵੀ ਹੈ, ਝਿੜਕਦਾ ਵੀ ਹੈ, ਆਦੇਸ਼ ਵੀ ਜਾਰੀ ਕਰਦੇ, ਸੰਦੇਸ਼ ਵੀ ਕਰਦੇ, ਹਦਾਇਤਾਂ ਵੀ ਕਰਦੇ। ਇਸ ਕਰਕੇ ਮੈਂ ਸਮਝਦੀ ਹਾਂ ਕਿ ਅੱਜ ਸਾਨੂੰ ਸਕੂਨ ਹੋਵੇਗਾ, ਰਾਹਤ ਮਿਲੇਗੀ ਕਿ ਅੱਜ ਕੌਮ 'ਚ ਜਿਹੜੀ ਦੁਬਿਧਾ ਪਈ ਸੀ ਉਹ ਦੁਬਿਧਾ ਨੂੰ ਖਤਮ ਕਰਨ ਵਾਸਤੇ ਸਿੰਘ ਸਾਹਿਬਾਨ ਬਹੁਤ ਸੁਚੱਜਤਾ ਦੇ ਨਾਲ ਜੋ ਗੁਰੂ ਦੀ ਮਰਿਆਦਾ ਹੈ, ਜੋ ਪਰੰਪਰਾ ਹੈ, ਜੋ ਸਿਧਾਂਤ ਹਨ, ਉਹਦੇ ਅਨੁਸਾਰ ਸਾਨੂੰ ਉਪਦੇਸ਼ ਦੇਣਗੇ।
ਅਕਾਲੀ ਦਲ ਜਿਹੜਾ ਤੁਸੀਂ ਕਹਿੰਦੇ ਸੀ ਹਾਸ਼ੀਏ ਤੇ ਚਲਾ ਗਿਆ, ਲੱਗਦਾ ਅੱਜ ਦੇ ਫੈਸਲੇ ਤੋਂ ਬਾਅਦ ਫਿਰ
ਗੁਰੂ ਕਿਰਪਾ ਕਰੇਗਾ ਜੀ, ਗੁਰੂ ਕਿਰਪਾ ਕਰੇਗਾ। ਦੇਖੋ, ਇਹਦੇ ਵੱਡਾ ਵੱਡਾ ਗੁਰੂ ਹੈ, ਸਮਰੱਥ ਗੁਰੂ ਹੈ, ਸਿਰ ਤੇ ਹੱਥ ਰੱਖੇਗਾ ਔਰ ਸਾਰੀ ਦੁਬਿਧਾ ਦੂਰ ਹੋਏਗੀ।
ਇੱਕ ਮਿੰਟ, ਇੱਕ ਮਿੰਟ ਬੋਲਣ।
ਲੱਗਦਾ ਇੱਥੇ ਫੈਸਲਾ ਮਨਜ਼ੂਰ ਹੋਏਗਾ ਸਾਰਿਆਂ ਨੂੰ।
ਇਹ ਸੁਖਬੀਰ ਸਿੰਘ ਬਾਜਵਾ ਨੇ ਫੈਸਲੇ ਲੈਣ ਤੋਂ ਪਹਿਲਾਂ ਕਦੀ ਪੁੱਛਿਆ ਸੀ, ਕਦੀ ਤੁਹਾਡੀ ਰਾਏ ਲਈ ਸੀ?
ਬੀਬੀ ਜੀ, ਅੱਜ ਤੋਂ ਬਾਅਦ ਕੋਈ ਕਿੰਤੂ ਪਰੰਤੂ ਨਹੀਂ ਹੋਊਗੀ।
ਤੇ ਅੱਜ ਤੁਹਾਨੂੰ ਸਾਰਿਆਂ ਨੂੰ ਇਕੱਠੇ ਬੁਲਾ ਲਿਆ ਵਾ।
ਉਹ ਅਸੀਂ ਉਹ ਅਸੀਂ ਸਾਰਾ ਕੁਝ ਲਿਖ ਕੇ ਦਿੱਤਾ ਜੀ, ਸਪਸ਼ਟੀਕਰਨ ਦੇ ਦਿੱਤਾ ਹੋਇਆ ਹੈ। ਤੇ ਗੁਰੂ ਝਿੜਕਦਾ ਵੀ ਹੈ ਤੇ ਗੁਰੂ ਗਲ ਨਾਲ ਵੀ ਲਾਉਂਦਾ ਹੈ। ਜੇ ਗੁਰ ਝਿੜਕੇ ਤਾਂ ਮੀਠਾ ਲਾਗੇ, ਜੇ ਬਖਸ਼ੇ ਤਾਂ ਗੁਰ ਵਡਿਆਈ। ਅੱਜ ਉਹ ਬਖਸ਼ੇਗਾ ਵੀ, ਝਿੜਕੇਗਾ ਵੀ ਤੇ ਗਲ ਵੀ ਲਾਏਗਾ, ਸਾਨੂੰ ਤਾਂ ਮਿੱਠਾ ਲੱਗੇਗਾ।
ਅੱਜ ਇੱਥੇ ਫੈਸਲਾ ਮਨਜ਼ੂਰ ਹੋਏਗਾ ਸਾਰਿਆਂ ਨੂੰ, ਕਿੰਤੂ ਪਰੰਤੂ ਨਹੀਂ ਹੋਏਗੀ।
ਮਨਜ਼ੂਰ ਜੀ, ਮਿੱਠਾ ਕਰਕੇ ਮੰਨਾਂਗੇ ਜੀ ਹੁਕਮ।
ਅੱਜ ਸਾਰੇ।
ਉਹ ਤੁਸੀਂ ਮੇਰਾ ਵੀਰ ਦੁਨਿਆਵੀ ਬੰਦੇ ਜ਼ਿਆਦਾ ਬਣ ਗਏ ਹੋ। ਗੁਰੂ।